ਸਾਡਾ ਐਸਸੀ ਕਮਿਸ਼ਨ ਤਾਂ ਪਹਿਲਾਂ ਹੀ ਕੋਮਾ ਦੇ ਵਿੱਚ ਸੀ, ਇਹ ਤਾਂ ਪਹਿਲਾਂ ਹੀ ਕੋਮਾ 'ਚ ਸੀ, ਤੇ ਤੁਸੀਂ ਤਾਂ ਬਿਲਕੁਲ ਖਤਮ ਹੀ ਕਰਤਾ ਜੀ ਜਮਾਂ ਕੰਮ, ਤੁਸੀਂ ਤਾਂ ਮਾਰ ਹੀ ਦਿੱਤਾ। ਟੰਗ ਦੇ ਵਿੱਚ ਡੰਡਾ ਪਾ ਕੇ ਇਹਨਾਂ ਨੇ ਉਹਦੀ ਲੈਟਰਨ ਵਾਲੀ ਥੈਲੀ ਪਾੜਤੀ ਤੇ ਉਹ ਬੱਚਾ ਮਰ ਗਿਆ। ਕੀ ਲਿਆ ਸਟੈਂਡ ਐਸਸੀ ਕਮਿਸ਼ਨ ਨੇ? ਅਸੀਂ ਧਰਨੇ ਲਾ ਲਾ ਕੇ ਮਰੀ ਜਾਂਦੇ ਆ ਉੱਥੇ। ਕੋਈ ਐਸਸੀ ਕਮਿਊਨਿਟੀ ਦਾ ਕੋਈ ਚੱਕਰ ਪੈ ਗਿਆ ਤਾਂ ਇਹਨਾਂ ਨੇ ਜੇ ਆਉਣਾ ਤਾਂ ਦਸ ਦਿਨਾਂ ਬਾਅਦ ਆਉਣਾ, ਫਿਰ ਸਹੀ ਆ ਕੇ ਫੈਸਲਾ ਨਹੀਂ ਲੈਣਾ। ਥਾਣਿਆਂ ਦੇ ਵਿੱਚ ਕੋਈ ਨਾ ਕੋਈ ਘਟਨਾ ਹੋ ਜਾਂਦੀ ਹੈ ਕਿਸੇ ਐਸਸੀ ਵਰਗ ਦੇ ਬੰਦੇ ਨਾਲ, ਕਿਸੇ ਨੌਜਵਾਨ ਨਾਲ, ਤੇ ਜਦੋਂ ਇਹ ਆਉਂਦੇ ਆ ਤੇ ਉੱਥੇ ਅਫਸਰਾਂ ਨਾਲ ਸੈਟਿੰਗ ਕਰ ਜਾਂਦੇ ਆ। ਇਹ ਮੈਂ ਕਲੀਅਰ ਕਰਦਾ ਹੁੰਦਾ ਜੀ, ਮੈਂ ਝੂਠ ਨਹੀਂ ਮਾਰਦਾ ਕਿ ਜੇਕਰ ਹੁਣ ਐਸਸੀ ਕਮਿਸ਼ਨ ਦੇ ਮੈਂਬਰ ਲਾਉਣੇ ਵੀ ਹੈ ਨਾ, ਕੋਈ ਰਿਟਾਇਰਡ ਅਫਸਰ ਲਾ ਦਿਓ, ਇਮਾਨਦਾਰ ਅਫਸਰ, ਕੋਈ ਜਜ਼ਬੇ ਵਾਲੇ ਕਾਬਲੀਅਤ ਵਾਲਾ ਅਫਸਰ ਲਾਓ, ਜਿਹੜੇ ਰਿਟਾਇਰਡ ਕੋਈ ਬੈਠੇ ਹੈ, ਜਿਹੜੇ ਇਮਾਨਦਾਰ ਹੈ, ਕਿ ਸਾਨੂੰ ਉਹਨਾਂ ਚੋਂ ਇਨਸਾਫ ਤਾਂ ਮਿਲ ਸਕੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਗੱਲ ਕਰਾਂਗੇ ਜੀ ਜਿਹੜੇ ਚਾਰ ਐਸਸੀ ਮੈਂਬਰ ਹਟਾਏ ਗਏ ਹੈ, ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਤੇ ਮਾਨ ਸਾਹਿਬ ਨੂੰ ਅਪੀਲਾਂ ਕਰਾਂਗੇ ਕਿ ਮਾਨ ਸਾਹਿਬ, ਸਾਡਾ ਐਸਸੀ ਕਮਿਸ਼ਨ ਤਾਂ ਪਹਿਲਾਂ ਹੀ ਕੋਮਾ ਦੇ ਵਿੱਚ ਸੀ, ਇਹ ਤਾਂ ਪਹਿਲਾਂ ਹੀ ਕੋਮਾ 'ਚ ਸੀ, ਤੇ ਤੁਸੀਂ ਤਾਂ ਬਿਲਕੁਲ ਖਤਮ ਹੀ ਕਰਤਾ ਜੀ ਜਮਾਂ ਕੰਮ, ਤੁਸੀਂ ਤਾਂ ਮਾਰ ਹੀ ਦਿੱਤਾ ਜਿਹੜਾ ਕੋਈ ਰਹਿੰਦਾ ਖੂੰਹਦਾ ਸੀ। ਚਲੋ ਇਹਨਾਂ ਮੈਂਬਰਾਂ ਨੇ ਤਾਂ ਚਲੋ ਬਦਲ ਦਿਓਗੇ ਨਾ ਬਦਲੋਗੇ, ਇਹਨਾਂ ਮੈਂਬਰਾਂ ਨੇ ਸਰਕਾਰ ਦੇ ਹਿਸਾਬ ਨਾਲ ਚੱਲਣਾ। ਕੋਈ ਐਸਸੀ ਕਮਿਊਨਿਟੀ ਦਾ ਕੋਈ ਚੱਕਰ ਪੈ ਗਿਆ ਤਾਂ ਇਹਨਾਂ ਨੇ ਜੇ ਆਉਣਾ ਤਾਂ ਦਸ ਦਿਨਾਂ ਬਾਅਦ ਆਉਣਾ, ਫਿਰ ਸਹੀ ਆ ਕੇ ਫੈਸਲਾ ਨਹੀਂ ਲੈਣਾ। ਮੇਰੇ ਕੋਲ ਇਹੋ ਜਿਹੀਆਂ ਮਿਸਾਲਾਂ ਪਈਆਂ ਜਦੋਂ ਇਹ ਮੈਂਬਰ ਸਾਹਿਬਾਨ ਥਾਣਿਆਂ ਦੇ ਵਿੱਚ ਕੋਈ ਨਾ ਕੋਈ ਘਟਨਾ ਹੋ ਜਾਂਦੀ ਹੈ ਕਿਸੇ ਐਸਸੀ ਵਰਗ ਦੇ ਬੰਦੇ ਨਾਲ, ਕਿਸੇ ਨੌਜਵਾਨ ਨਾਲ, ਤੇ ਜਦੋਂ ਇਹ ਆਉਂਦੇ ਆ ਤੇ ਉੱਥੇ ਅਫਸਰਾਂ ਨਾਲ ਸੈਟਿੰਗ ਕਰ ਜਾਂਦੇ ਆ। ਇਹ ਮੈਂ ਕਲੀਅਰ ਕਰਦਾ ਹੁੰਦਾ ਜੀ, ਮੈਂ ਝੂਠ ਨਹੀਂ ਮਾਰਦਾ, ਮੈਂ ਜਮਾਂ ਮੂੰਹ ਤੇ ਗੱਲ ਕਰਦਾ ਹੁੰਦਾ। ਮੈਂ ਨਹੀਂ ਜੇ ਤੁਹਾਨੂੰ ਸਾਡੇ ਇੱਥੇ ਗਿੱਦੜਬਾਹਾ ਇੱਕ ਹੋਈ ਸੀਗੀ, ਉਹਦੀ ਤੁਹਾਨੂੰ ਮਿਸਾਲ ਦੇ ਦਾਂਗੇ, ਅਸੀਂ ਮਿਸਾਲਾਂ ਤੇ ਬੋਲਦੇ ਹੁੰਦੇ ਹਾਂ। ਚਲੋ ਇਹਨਾਂ ਨੇ ਵੀ ਕੀ ਕਰਨਾ, ਇਹਨਾਂ ਨੇ ਤਾਂ ਜੋ ਸਰਕਾਰਾਂ ਨੇ ਕਹਿਣਾ ਉਹੀ ਕਰਨਾ। ਹੁਣ ਪਥਰਾਲੇ ਇੱਕ ਐਸਸੀ ਬੱਚੇ, ਦਲਿਤ ਬੱਚਾ, ਜਿਹਦੇ ਗੁਪਤ ਅੰਗ ਦੇ ਵਿੱਚ ਡੰਡਾ ਪਾ ਕੇ ਇਹਨਾਂ ਨੇ ਉਹਦੀ ਲੈਟਰਨ ਵਾਲੀ ਥੈਲੀ ਪਾੜਤੀ ਤੇ ਉਹ ਬੱਚਾ ਮਰ ਗਿਆ। ਕੀ ਲਿਆ ਸਟੈਂਡ ਐਸਸੀ ਕਮਿਸ਼ਨ ਨੇ? ਅਸੀਂ ਧਰਨੇ ਲਾ ਲਾ ਕੇ ਮਰੀ ਜਾਂਦੇ ਆ ਉੱਥੇ, ਪ੍ਰੋਟੈਸਟ ਕਰ ਕਰਕੇ ਮਰ ਗਏ, ਪਰਚਾ ਦਰਜ ਕਰਾ ਲਿਆ, ਅਜੇ ਤੱਕ ਅਰੈਸਟ ਨਹੀਂ ਹੋਈ। ਐਸਸੀ ਐਕਟ ਨਹੀਂ ਲਾ ਰਹੇ ਸੀ, ਐਸਸੀ ਐਕਟ ਲਵਾਇਆ। ਕਮਿਸ਼ਨ ਨੇ ਕੀ ਕੀਤਾ? ਅਜੇ ਤੱਕ ਬੰਦੇ ਗ੍ਰਿਫਤਾਰ ਨਹੀਂ ਹੋਏ। ਬਾਹਰ ਆ ਬੰਦੇ ਤਿੰਨ ਸੌ ਦੋ ਦੇ ਵਿੱਚ ਆ। ਫੇਰ ਹੁਣ ਫੇਰ ਧਰਨਾ ਇਹਨਾਂ ਨੇ ਰੱਖ ਲਿਆ ਵੀ ਬੰਦੇ ਅਰੈਸਟ ਕਰੋ। ਬੰਦੇ ਅਰੈਸਟ ਨਹੀਂ ਹੋ ਰਹੇ। ਐਸਸੀ ਕਮਿਸ਼ਨ ਦਾ ਸਾਨੂੰ ਮੈਂਬਰਾਂ ਦਾ ਫਾਇਦਾ ਕੀ? ਆ ਅਬੋਹਰ ਦੇ ਵਿੱਚ ਘਟਨਾ ਹੋਈ, ਇੱਕ ਸਾਲ ਹੋ ਗਿਆ। ਤੁਹਾਡੇ ਆਮ ਆਦਮੀ ਦੇ ਅਹੁਦੇਦਾਰਾਂ ਨੇ ਇੱਕ ਚਰਨਜੀਤ ਸਿੰਘ ਚੰਨੇ ਦੀ ਲੱਤ ਤੋੜਤੀ। ਕਿਹਤੋਂ ਤੁੜਵਾਈ? ਪੁਲਿਸ ਅਫਸਰਾਂ ਤੋਂ। ਕੀ ਲੈਣ ਦੇਣ ਦਾ ਮਸਲਾ ਸੀਗਾ ਤੇ ਉਹ ਰਿਕਾਰਡਿੰਗ ਵਾਇਰਲ ਵੀ ਹੋਈ, ਮੇਰੇ ਪੇਜ ਤੋਂ ਹੋਈ ਸੀ ਕਿ ਇਹਨਾਂ ਦਾ ਅਹੁਦੇਦਾਰ ਸੀ ਜਿਹੜੇ, ਉਹਨਾਂ ਦੀ ਰਿਕਾਰਡਿੰਗ ਵਾਇਰਲ ਹੋਈ ਸੀ ਕਿ ਉਹ ਡੀਐਸਪੀ ਸਾਹਿਬ ਆਖੇ ਪੰਜਾਹ ਹਜ਼ਾਰ ਰੁਪਈਆ ਮੰਗਦੇ ਆ ਤੇ ਲੱਤ ਉਹਦੀ ਤੋੜਤੀ। ਫਿਰ ਲੱਤ ਕੀ ਤੋੜੀ? ਉਸ ਬੰਦੇ ਨੂੰ ਸਰਕਾਰੀ ਹਸਪਤਾਲ ਦਾਖਲ ਕਰਾਇਆ ਸੀ, ਉਹ ਸਰਕਾਰੀ ਚੋਂ ਚੱਕ ਲਿਆ ਇਹਨਾਂ ਨੇ, ਆਮ ਆਦਮੀ ਵਾਲੇ ਆਪਣੇ ਅਹੁਦੇਦਾਰਾਂ ਨੇ, ਤੇ ਚੱਕ ਕੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਾਤਾ। ਉੱਥੇ ਮਾਰ ਖਾ ਕੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਦੋਂ ਦਾਖਲ ਕਰਾਇਆ ਤੇ ਡਾਕਟਰ ਸਾਹਿਬ ਨੇ ਕੇਅਰ ਆਫ ਕਰਕੇ ਦਾਖਲ ਕਰ ਲਿਆ। ਕੇਅਰ ਆਫ ਵੀ ਕਿਹਦਾ? ਤੁਹਾਡਾ ਹੀ ਅਹੁਦੇਦਾਰ। ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਦੋ ਐਸਐਸਪੀ ਬਦਲ ਗਏ। ਪਹਿਲਾਂ ਭੁਪਿੰਦਰਜੀਤ ਸਿੰਘ ਸੀਗੇ, ਫਿਰ ਉਸ ਤੋਂ ਬਾਅਦ ਅਮਨਦੀਪ ਕੌਰ ਸਿੱਧੂ ਆ ਗਏ, ਹੁਣ ਢੇਸੀ ਸਾਹਿਬ ਆਏ ਆ। ਹੁਣ ਸਾਨੂੰ ਕੋਈ ਆਸ ਹੈ ਅਸੀਂ ਕਾਰਵਾਈ ਕਰਾ ਸਕਦੇ ਆ। ਉਸ ਬੰਦੇ ਨੇ ਮੇਰਾ ਖਿਆਲ ਪਰਿਵਾਰ ਵੀ ਉਹਦਾ ਖਤਮ ਹੀ ਹੋ ਗਿਆ ਬੰਦਾ, ਉਹਦੀ ਲੱਤ ਫ੍ਰੈਕਚਰ ਕਰਤੀ ਇਹਨਾਂ ਨੇ ਤੋੜ ਤੋੜ ਕੇ। ਕੀ ਕਾਰਵਾਈ ਹੋਈ? ਇਹਨਾਂ ਐਸਸੀ ਕਮਿਸ਼ਨਾਂ ਦੇ ਮੈਂਬਰਾਂ ਦਾ ਸਾਨੂੰ ਕੀ ਫਾਇਦਾ? ਮਾਨ ਸਾਹਿਬ, ਮੇਰੀ ਬੇਨਤੀ ਹੈ ਕਿ ਜੇਕਰ ਹੁਣ ਐਸਸੀ ਕਮਿਸ਼ਨ ਦੇ ਮੈਂਬਰ ਲਾਉਣੇ ਵੀ ਹੈ ਨਾ, ਕੋਈ ਰਿਟਾਇਰਡ ਅਫਸਰ ਲਾ ਦਿਓ, ਇਮਾਨਦਾਰ ਅਫਸਰ, ਕੋਈ ਜਜ਼ਬੇ ਵਾਲੇ ਕਾਬਲੀਅਤ ਵਾਲਾ ਅਫਸਰ ਲਾਓ, ਜਿਹੜੇ ਰਿਟਾਇਰਡ ਕੋਈ ਬੈਠੇ ਹੈ, ਜਿਹੜੇ ਇਮਾਨਦਾਰ ਹੈ, ਕਿ ਸਾਨੂੰ ਉਹਨਾਂ ਚੋਂ ਇਨਸਾਫ ਤਾਂ ਮਿਲ ਸਕੇ। ਹੁਣ ਤੁਸੀਂ ਆਪਦੇ ਲਾਓਗੇ, ਇਨਸਾਫ ਫੇਰ ਨਹੀਂ ਮਿਲਣਾ। ਕਿਉਂ? ਤੁਸੀਂ ਆਪਦਿਆਂ ਦੀ ਕਰਨੀ ਹੈ। ਇਹ ਐਸਸੀ ਕਮਿਸ਼ਨ ਇੱਕ ਨਾਂ ਦਾ ਕਮਿਸ਼ਨ ਹੈ, ਕੋਈ ਇਹਦੇ ਤੋਂ ਆਸ ਨਾ ਕਰਿਓ ਐਸਸੀ ਕਮਿਸ਼ਨ ਤੋਂ। ਉਹ ਅਬੋਹਰ ਵਾਲੀ ਨੈਸ਼ਨਲ ਆਪਣੇ ਕਮਿਸ਼ਨ ਨੂੰ ਉਹਨਾਂ ਨੇ ਬੇਨਤੀ ਕੀਤੀ ਸੀ, ਐਪਲੀਕੇਸ਼ਨ ਪਾਈ ਸੀ, ਪੰਜਾਬ ਨੂੰ ਪਾਈ, ਕੀ ਕਾਰਵਾਈ ਹੋਈ? ਯਾਰ ਸਾਰੇ ਥੱਲੇ ਦਬੇ ਪਏ ਹੁੰਦੇ ਯਾਰ ਤੁਸੀਂ। ਇਸ ਕਰਕੇ ਮਾਨ ਸਾਹਿਬ, ਜਿਹੜੇ ਵੀ ਕਮਿਸ਼ਨ ਦੇ ਮੈਂਬਰ ਲਾਉਣੇ ਆ, ਰਿਟਾਇਰਡ ਅਫਸਰ ਲਾ ਦਿਓ। ਹੁਣ ਇੱਕ ਚਲੋ ਵਧੀਆ, ਤੁਸੀਂ ਇੱਕ ਹੋਰ ਚੰਦ ਚੜਾਤਾ ਤੁਸੀਂ। ਐਸਸੀ ਕਮਿਸ਼ਨ ਦਾ ਜਿਹੜਾ ਕੋਈ ਇੰਚਾਰਜ ਲੱਗਦਾ ਜਾਂ ਚੇਅਰਮੈਨ ਲੱਗਦਾ ਜਾਂ ਕੋਈ ਉਹਦੇ ਉੱਤੇ ਕੋਈ ਇਹਨੂੰ ਗਠਬੰਧਨ ਵਾਸਤੇ ਲਾਈਦਾ ਹੈ, ਉਹ ਐਸਸੀ ਮੈਂਬਰ ਲਾਉਣਾ ਕਿ ਤੁਸੀਂ ਚੱਕ ਕੇ ਜਨਰਲ ਦਾ ਲਾਤਾ ਆਈਏਐਸ ਅਫਸਰ? ਆਈਏਐਸ ਅਫਸਰ ਜਿਹੜੇ ਸਾਡੇ ਐਸਸੀ ਆਈਏਐਸ ਅਫਸਰ ਹੈ ਨਾ ਪੰਜਾਬ ਦੇ ਵਿੱਚ, ਉਹ ਕੰਧਾਂ ਨਾਲ ਵੱਜਦੇ ਫਿਰਦੇ ਆ, ਉਹਨਾਂ ਨੂੰ ਲਾਉਣ ਦੇ। ਉਹ ਸਾਨੂੰ ਕੋਈ ਨਾ ਕੋਈ ਉਹਨਾਂ ਤੇ ਵਿਸ਼ਵਾਸ ਤਾਂ ਹੁੰਦਾ ਸਾਨੂੰ, ਕੋਈ ਨਾ ਕੋਈ ਉਹਨਾਂ ਤੇ ਹੋ ਜਾਂਦੀ ਵੀ ਚੱਲ ਯਾਰ ਸਾਡਾ ਕੰਮ ਹੋਣਗੇ। ਕੰਮ ਤਾਂ ਆਹੀ ਹੋਣੇ ਆ।
ਸਾਡੇ ਕੋਲ ਬਹੁਤ ਮਿਸਾਲਾਂ ਪਈਆਂ ਇਹਨਾਂ ਦੇ ਜਿਹੜੇ, ਚਲੋ ਜੋ ਕੀਤਾ ਤੁਸੀਂ ਠੀਕ ਕੀਤਾ, ਅੱਗੇ ਇਹਨਾਂ ਨੇ ਕਿਹੜਾ ਕੋਈ ਉਹ ਇੱਥੇ ਕੰਧਾਂ ਢਾਹ ਗਿਆ ਸੀ ਆ ਕੇ। ਇਹ ਕੰਮ ਤਾਂ ਐਸਸੀ ਮੈਂਬਰ ਜਿਹੜੇ ਆ ਹੀ ਕੰਮ ਕਰਦੇ। ਇਸ ਕਰਕੇ ਜੇਕਰ ਲਾਉਣਾ ਹੀ ਹੈ ਤਾਂ ਕੋਈ ਚੰਗਾ ਕੋਈ ਅਫਸਰ ਲਾਓ, ਉਹਨਾਂ ਦੇ ਮੈਂਬਰ ਸਾਹਿਬਾਨ ਲਾਓ। ਚਲੋ ਤੁਸੀਂ ਕਰਤਾ ਕੰਮ, ਚਲੋ ਠੀਕ ਆ, ਵਧੀਆ ਹੋਇਆ। ਪਹਿਲਾਂ ਵੀ ਇਹਨਾਂ ਨੇ ਕੀ ਕੀਤਾ, ਪਿਛਲੀਆਂ ਸਰਕਾਰਾਂ ਦੇ ਲੱਗੇ ਹੋਏ ਆ, ਇਹਨਾਂ ਨੇ ਕੱਖ ਨਹੀਂ ਕੀਤਾ। ਇਹਨਾਂ ਨੇ ਕੱਲਾ ਐਸਸੀ ਕਮਿਸ਼ਨ ਵਾਲੇ ਮੈਂਬਰਾਂ ਨੇ ਕੱਲਾ ਸਾਡੇ ਲੋਕਾਂ ਦਾ ਆਰਥਿਕ ਸ਼ੋਸ਼ਣ ਹੀ ਕੀਤਾ। ਤੇ ਜਿਹੜਾ ਆਰਥਿਕ ਸ਼ੋਸ਼ਣ ਉੱਥੇ ਕਰਕੇ ਜਾਂਦੇ ਆ ਜਿੱਥੇ ਆਉਂਦੇ ਆ, ਜਿੱਥੇ ਕੋਈ ਘਟਨਾ ਹੋਈ ਹੁੰਦੀ ਹੈ, ਉਹ ਵੱਖਰਾ। ਮੇਰੀ ਤਾਂ ਅਪੀਲ ਆ ਮਾਨ ਸਾਹਿਬ, ਮੈਂ ਤੁਹਾਨੂੰ ਪੁਰਜ਼ੋਰ ਅਪੀਲ ਹੈ ਮੇਰੀ ਕਿ ਇਉਂ ਕਰੋ ਕਿ ਇੱਕ ਤੁਹਾਡਾ ਇੱਕ ਐਮਐਲਏ ਤੁਰਿਆ ਫਿਰਦਾ ਡਿਪਟੀ ਸੀਐਮ ਬਣਨ ਵਾਸਤੇ, ਉਹ ਲੋਕ ਡੁੱਬੀ ਜਾਂਦੇ ਆ, ਲੋਕਾਂ ਦੇ ਪਸ਼ੂ ਮਰ ਗਏ, ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ, ਲੋਕਾਂ ਦੇ ਇੱਕ ਇੱਕ ਘਰ ਢਹਿ ਗਿਆ। ਉਹ ਪਤੰਦਰ ਕਿਤੇ ਤਾਂ ਡੱਡੂ ਦਿਖਾਈ ਜਾਂਦਾ ਚੱਕ ਚੱਕ ਕੇ, ਕਿਤੇ ਮਿਰਚਾਂ ਤੋੜੀ ਜਾਂਦਾ, ਕਿਤੇ ਕਰੇਲੇ ਤੋੜੀ ਜਾਂਦਾ। ਇਹਨੂੰ ਲਾ ਦਿਓ, ਇਹ ਬਾਹਲਾ ਕਾਹਲਾ ਹੈ। ਤੇ ਫੋਟੋ ਸ਼ੂਟ ਵੀ ਉੱਥੇ ਕਰਦਾ ਹੈ, ਉੱਥੇ ਫੋਟੋ ਸ਼ੂਟ ਕਰਦਾ ਜਾ ਕੇ ਵੇਖ ਕੇ ਵੀ ਪਾਣੀ ਇੱਥੇ ਜ਼ਿਆਦਾ ਤਾਂ ਨਹੀਂ ਹੈ। ਜੇ ਤੇਰਾ ਐਡਾ ਹੀ ਦਰਦ ਆ ਨਾ ਤੇਰਾ, ਤੇ ਉੱਥੇ ਲੱਖ ਲੱਖ ਪਾਣੀ ਹੈ, ਦਸ ਦਸ ਪੰਦਰਾਂ ਪੰਦਰਾਂ ਫੁੱਟ ਤੇ ਪਾਣੀ, ਚੱਲ ਚੱਲ ਸਰਦੂਲਗੜ੍ਹ ਏਰੀਏ 'ਚ ਸਿਆਸਤ ਕਰਦਾ ਫਿਰਦਾ ਹੈ। ਕਿਤੇ ਜਾਣਾ ਜਿੱਥੇ ਕੋਈ ਪੈਕਿੰਗ ਹੁੰਦੀ ਹੈ ਰਾਸ਼ਨ ਦੀ, ਜਾ ਕੇ ਉੱਥੇ ਐਵੇਂ ਖੜ ਜਾਂਦਾ, ਐਵੇਂ ਥੈਲੀਆਂ ਗਿਣਨ ਲੱਗ ਪੈਂਦਾ, ਐਵੇਂ ਕੁਛ ਕਰਨ ਲੱਗ ਪੈਂਦਾ। ਇਸ ਕਰਕੇ ਮਾਨ ਸਾਹਿਬ ਇਹਨੂੰ ਲਾ ਦਿਓ ਜੀ, ਜਿਹੜਾ ਤੁਹਾਡਾ ਡਿਪਟੀ ਸੀਐਮ ਬਣਨ ਨੂੰ ਫਿਰਦਾ ਨਾ, ਆ ਕੋਈ ਮਾਨ ਮੂਨ ਹੈ ਤੁਹਾਡਾ, ਇਹਨੂੰ ਲਾ ਦਿਓ, ਇਹ ਆਪਦਾ ਗੁੱਭ ਘਲਾਟ ਕੱਢ ਲੂਗਾ। ਇਹਨੇ ਕੁਛ ਨਹੀਂ ਕੀਤਾ, ਆ ਹੜ੍ਹਾਂ ਦੇ ਵਿੱਚ ਡਰਾਮੇਬਾਜ਼ੀ ਕੀਤੀ ਇਕੱਲੀ ਇਹਨੇ। ਇਸ ਕਰਕੇ ਮੇਰੀ ਫੇਰ ਮੈਂ ਮਾਨ ਸਾਹਿਬ ਤੁਹਾਨੂੰ ਫੇਰ ਮੇਰੀ ਅਪੀਲ ਹੈ ਕਿ ਤੁਸੀਂ ਲਾਉਣੇ ਤਾਂ ਆਪਦੀ ਮਰਜ਼ੀ ਨਾਲ ਹੀ ਹੈ, ਠੀਕ ਹੈ ਨਾ, ਉਹ ਸਾਡੀ ਤਾਂ ਕਿਸੇ ਦੀ ਮੰਨਣੀ ਨਹੀਂ। ਤੇ ਇਹੋ ਜਿਹੇ ਅਫਸਰ ਲਾ ਦਿਓ, ਰਿਟਾਇਰਡ ਅਫਸਰ, ਜਿਹੜੇ ਕੋਈ ਕਿਸੇ ਦੀ ਪਬਲਿਕ ਦੀ ਸੁਣਵਾਈ ਕਰਨ, ਠੀਕ ਹੈ ਜੀ। ਤੇ ਮੈਂ ਲਾਸਟ ਦੇ ਉੱਤੇ ਸਾਰੀਆਂ ਸਾਡੇ ਜਥੇਬੰਦੀਆਂ ਨੂੰ, ਐਸਸੀ ਕਮਿਊਨਿਟੀ ਦੇ ਨਾਲ ਸੰਬੰਧਿਤ ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਬੋਲਣ ਦਾ ਟਾਈਮ ਹੈਗਾ, ਮੌਕਾ ਹੈ, ਬੋਲੋ। ਭਗਵੰਤ ਮਾਨ ਸਾਹਿਬ ਨਾਲ ਗੱਲ ਕਰੋ, ਉਹਨਾਂ ਨਾਲ ਮੀਟਿੰਗਾਂ ਕਰੋ ਕਿ ਤੁਸੀਂ SC member at a time ਪੱਟ ਤਾਂ ਦਿੱਤੇ ਹੈ, ਪਰ ਇਹਨਾਂ ਦੀ ਥਾਂ ਤੇ ਇਹੋ ਜਿਹੇ ਕਾਬਲੀਅਤ ਆਪਣੇ ਮੈਂਬਰ ਲਾਓ ਜਿਹੜੇ ਕਿ ਸਾਡੇ ਗਰਾਊਂਡ ਲੈਵਲ ਤੇ ਆ ਕੇ ਸਾਡੀ ਸੁਣਨ। ਗਰਾਊਂਡ ਲੈਵਲ ਤੇ ਕੋਈ ਨਹੀਂ ਆਉਂਦਾ, ਜਿੱਥੇ ਘਟਨਾ ਹੋਈ ਹੈ ਉਹ ਸੰਬੰਧਿਤ ਅਫਸਰ ਨੂੰ ਮਿਲ ਕੇ ਉੱਥੇ ਹਿਸਾਬ ਕਿਤਾਬ ਕਰਕੇ ਨਿਕਲ ਜਾਂਦੇ ਆ। ਤੇ ਜੇ ਮਾਨ ਸਾਹਿਬ ਆਹੀ ਕੰਮ ਕਰਨਾ ਹੈ, ਤੁਸੀਂ ਐਸਾ ਕੈਟੀਗਰੀ ਨੂੰ ਵਰਤ ਕੇ ਸੀਐਮ ਬਣ ਗਏ ਹੋ, ਤੇ ਜੇ ਆਹੀ ਕੰਮ ਕਰਨਾ ਹੈ ਤਾਂ ਸਾਡੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਜਿਹੜੇ ਫੋਟੋ ਲਾਈ ਹੈ ਨਾ ਬਰਾਬਰ ਲਾ ਦਿਓ, ਫਿਰ ਰਹਿ ਜਾਣਗੇ ਸਰਦਾਰ ਭਗਤ ਸਿੰਘ। ਸਰਦਾਰ ਭਗਤ ਸਿੰਘ ਸਰਦਾਰ ਭਗਤ ਸਿੰਘ ਦੇ ਕਿਹੜੇ ਤੁਸੀਂ ਸਿਧਾਂਤਾਂ ਤੇ ਚੱਲ ਰਹੇ ਹੋ?
ਇਸ ਕਰਕੇ ਅੱਜ ਇੰਨੀ ਕੁ ਅਪੀਲ ਕਰਾਂਗੇ ਮਾਨ ਸਾਹਿਬ, ਜਿਹੜੇ ਤੁਸੀਂ ਐਸਸੀ ਮੈਂਬਰ ਬਦਲੇ ਆ, ਜੋ ਛੁੱਟੀ ਕਰਤੀ ਹੈ, ਚਲੋ ਠੀਕ ਹੈ, ਜੋ ਕਿਹੜਾ ਕੰਮ ਕਰਦੇ ਸੀ, ਪਰ ਹੁਣ ਜਿਹੜੀ ਧਿਆਨ ਰੱਖਣ ਯੋਗ ਗੱਲ ਇਹ ਹੈ ਵੀ ਗਰਾਊਂਡ ਲੈਵਲ ਤੇ ਆ ਕੇ ਐਸਸੀ ਮੈਂਬਰ ਆਵੇ, ਗਰਾਊਂਡ ਲੈਵਲ ਤੇ ਸੁਣੇ। ਉਹ ਪਥਰਾਲੇ ਵਾਲੀ ਘਟਨਾ ਮੈਂ ਪਹਿਲਾਂ ਵੀ ਗਿਆਨ ਕਰਤੀ ਹੈ। ਉਹ ਪਥਰਾਲੇ ਵਾਲੀ ਘਟਨਾ ਦੇਖੋ, ਮੁਲਜ਼ਮ ਹੀ ਨਹੀਂ ਗ੍ਰਿਫਤਾਰ ਹੋਏ। ਉਲਟਾ ਕੀ ਮਾਨ ਸਾਹਿਬ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਉਲਟਾ ਕੀ ਕੀਤਾ, ਪਿੰਡ ਦੇ ਵਿੱਚ ਅਨਾਊਂਸਮੈਂਟ ਕਰਾਤੀ ਹੈ, ਦਲਿਤਾਂ ਦਾ ਬਾਈਕਾਟ ਕਰ ਦਿਓ। ਉਹ ਸ਼ਰਮ ਵਾਲੀ ਗੱਲ ਆਉਣੀ ਚਾਹੀਦੀ ਹੈ। ਇਹ ਸ਼ਰਮ ਹੈ ਇਹੋ ਜਿਹੇ ਲੋਕਾਂ ਤੇ, ਜਿਹੜੇ ਹੋਕਾ ਦੇਣ ਵਾਲੇ ਵੀ, ਅਨਾਊਂਸਮੈਂਟ ਕਰਨ ਵਾਲੇ ਵੀ ਤੇ ਜਿਹੜੇ ਕਰਾਉਣ ਵਾਲੇ ਵੀ। ਬਸ ਇੰਨੀ ਕੁ ਅਪੀਲ ਕਰਨੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
Shamlal Chandra Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamlal Chandra Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।